ਹਾਂਜੀ, ਅੱਜ ਅਸੀਂ ਬਣਾਉਣ ਲੱਗੇ ਹਾਂ ਭਿੰਡੀਆਂ। ਭਿੰਡੀਆਂ ਨੂੰ ਇਸ ਤਰ੍ਹਾਂ ਧੋ ਕੇ ਕੱਟ ਰੱਖ ਲੈਣਾ ਵਾ। ਜਮਾਂ ਭਿੰਡੀਆਂ ਦੇ ਵਿੱਚ ਲਾਲ ਨਹੀਂ ਆਊਗੀ। ਅਰਬੀ ਵੀ ਤੁਹਾਨੂੰ ਬਣਾ ਕੇ ਦਿਖਾਈ ਸੀ ਕਿ ਨਾ, ਜਮਾਂ ਹੀ ਨਹੀਂ ਲਾਲ ਆਊ, ਭਲਾ ਦੀ ਗਿੱਲੀਆਂ ਹੀ ਆ, ਹਜੇ ਗਿੱਲੀਆਂ ਹੀ ਆ। ਜਦੋਂ ਆਪਾਂ ਇਹਨਾਂ ਨੂੰ ਬਣਾਵਾਂਗੇ, ਪੂਰਾ ਕੱਲੀ ਕੱਲੀ ਭਿੰਡੀ ਪਈ ਰਹੂਗੀ, ਕਦੇ ਨਹੀਂ ਲਾਲ ਆਊਗੀ ਇਹਦੇ ਵਿੱਚ। ਬਹੁਤ ਵਧੀਆ ਬਣਦੀ ਹੈ ਭਿੰਡੀ। ਆਹ ਭਿੰਡੀ ਆਪਣੀ ਪੱਕੀ ਨਿਕਲ ਗਈ, ਜਮਾਂ ਨਹੀਂ ਲਾਲ ਆਊਗੀ। ਆਪਾਂ ਇਹਦੇ ਵਿੱਚ ਭਿੰਡੀਆਂ ਪਾਉਣੀਆਂ ਨੇ, ਮਟਰ ਪਾਉਣੇ ਆ, ਸਾਰਾ ਕੁਛ ਪਾ ਕੇ ਆਪਾਂ ਇਹਦੀ ਸਬਜ਼ੀ ਅੱਜ ਭਿੰਡੀਆਂ ਦੀ ਸਬਜ਼ੀ ਤਿਆਰ ਕਰਨੀ ਆ। ਮੇਰੇ ਭੈਣਾਂ ਭਰਾਵਾਂ ਵਾਸਤੇ, ਸਾਰੇ ਮੇਰੇ ਵੀਰਾਂ ਵਾਸਤੇ, ਜਿਹੜੇ ਮੈਨੂੰ ਲਾਈਕ ਕਰਦੇ ਆ, ਉਹਨਾਂ ਵਾਸਤੇ, ਸਾਰਿਆਂ ਵਾਸਤੇ ਅੱਜ ਭਿੰਡੀਆਂ ਤਿਆਰ ਕਰਕੇ ਰੱਖੀਆਂ। ਵੀਰੋ, ਅੱਜ ਭੈਣ ਮੇਰੀਓ, ਆਪਾਂ ਅੱਜ ਰੋਟੀ ਬਣਾਵਾਂਗੇ ਭਿੰਡੀਆਂ ਨਾਲ ਸਬਜ਼ੀ ਬਣਾ ਕੇ, ਤੇ ਆਪਾਂ ਰੋਟੀ ਅੱਜ ਖਾਵਾਂਗੇ ਬਣਾ ਕੇ ਸਬਜ਼ੀ।